ਮੇਰੇ ਨਾਲ ਜਲੰਧਰ ਤੋਂ ਵੀਡੀਓ ਕਾਲ ਤੇ ਨੇ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ। ਵਡਾਲਾ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, thank you.
Wadala ਸਾਹਿਬ, ਕੱਲ ਇੱਕ ਹੋਰ ਡਿਵੈਲਪਮੈਂਟ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਕੋਰ ਕਮੇਟੀ ਸੀ ਉਹਨੂੰ ਭੰਗ ਕਰਤਾ। ਇਸ ਡਿਵੈਲਪਮੈਂਟ ਨੂੰ ਕਿਵੇਂ ਦੇਖਦੇ ਤੁਸੀਂ?
ਇਹ ਜਿਹੜਾ ਨਾ ਜੀ ਕੱਲ ਫੈਸਲਾ ਲਿਆ ਗਿਆ, ਇਹ ਕਹਿ ਸਕਦੇ ਹਾਂ ਕਿ ਆਪਣੀ ਮਨਮਰਜ਼ੀ ਦੇ ਨਾਲ ਆਪ ਹੁਦਰੀ ਸੋਚ ਰੱਖ ਕੇ
ਹੂੰ ਹੂੰ
ਉਹਨਾਂ ਨੂੰ ਇਹ ਲੱਗਾ ਕਿ ਜਿਹੜੇ ਲੀਡਰਸ ਉਹਨਾਂ ਤੋਂ ਇਹ ਡਿਮਾਂਡ ਕਰ ਰਹੇ ਸੀ ਕਿ ਤੁਸੀਂ ਤਿਆਗ ਦੀ ਭਾਵਨਾ ਦਿਖਾਓ, ਕੁਰਬਾਨੀ ਕਰੋ ਸਿੱਖ ਪੰਥ ਵਾਸਤੇ, ਉਹਨਾਂ ਚੋਂ ਕਾਫੀ ਲੀਡਰ ਕੋਰ ਕਮੇਟੀ ਦੇ ਮੈਂਬਰ ਸੀਗੇ ਤੇ ਉਹਨਾਂ ਨੇ ਮਤਲਬ ਆਪਣੀ ਜਿਹੜੀ ਅਥਾਰਟੀ ਨੂੰ ਮੇਨਟੇਨ ਕਰਨਾ ਚਾਹਿਆ ਕਿ ਕੋਰ ਕਮੇਟੀ ਭੰਗ ਕਰ ਦਿਓ ਤੇ ਤਾਂ ਕਿ ਜਿਹੜੇ ਲੀਡਰ ਆਵਾਜ਼ ਉਠਾ ਰਹੇ ਨੇ ਇਹਨਾਂ ਨੂੰ ਸਾਈਡ ਲਾਈਨ ਕਰਨ ਦੀ ਕੋਸ਼ਿਸ਼ ਕਰ ਦਈਏ।
ਜੀ। ਹੂੰ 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 ਹੂੰ
ਇਹ ਦੇਖੋ, ਇਹ ਤਾਂ ਕੋਰ ਕਮੇਟੀ ਵਿੱਚ ਕਈ ਵਾਰੀ ਮੈਂਬਰਸ ਚੇਂਜ ਹੁੰਦੇ ਆਏ, ਕਈ ਐਡੀਸ਼ਨਸ ਹੁੰਦੀਆਂ ਆਈਆਂ, ਕੋਈ ਵਿੱਚੋਂ ਆਪਣੇ ਡਿਲੀਟ ਹੋ ਜਾਂਦੇ ਸੀ, ਕੱਢ ਦਿੱਤੇ ਜਾਂਦੇ ਸੀਗੇ।
ਹੂੰ ਹੂੰ ਜੀ ਜੀ
ਲੇਕਿਨ ਬਹੁਤ ਸਾਰੀਆਂ ਕਮੇਟੀਆਂ ਹੋਰ ਵੀ ਹੈਗੀਆਂ ਪਾਰਟੀ ਦੀਆਂ ਸੰਧੂ ਸਾਹਿਬ।
ਜੀ ਜੀ
ਜੇ ਆਪਾਂ ਜਿਹੜਾ ਵਿਧਾਨ ਆ ਅਕਾਲੀ ਦਲ ਦਾ ਉਹਦੇ ਮੁਤਾਬਕ ਚੱਲੀਏ ਤਾਂ ਫਿਰ ਕੋਰ ਕਮੇਟੀ ਦਾ ਵਿਧਾਨ ਚਾਹੀਦਾ ਨਹੀਂ ਵੈਸੇ, ਪਰ ਚਲੋ ਸਿਸਟਮ ਅਡਾਪਟ ਕਰ ਲਿਆ ਪਾਰਟੀ ਨੂੰ ਚਲਾਉਣ ਦਾ, ਕੋਈ ਹਰਜ ਨਹੀਂ ਇਹਦੇ ਵਿੱਚ।
ਹੂੰ ਹੂੰ
ਲੇਕਿਨ ਅਗਰ ਤਾਂ ਸਾਰਾ ਸੈਟਅਪ ਅੱਗੇ ਇੱਕ ਵਾਰੀ 2022 ਦੀ ਜਦੋਂ ਇਲੈਕਸ਼ਨ ਦਾ ਰਿਜ਼ਲਟ ਆਇਆ ਉਦੋਂ ਸਾਰਾ ਸੈਟਅਪ ਇਹਨਾਂ ਨੇ ਡਿਸੋਲਵ ਕਰਤਾ ਸੀ ਤੇ ਆਫਟਰ that ਇਹਨਾਂ ਨੂੰ ਕਿਸੇ ਨੇ ਸਲਾਹ ਦਿੱਤੀ ਕਿ ਵਰਕਿੰਗ ਕਮੇਟੀ ਨਹੀਂ ਆਪਾਂ ਡਿਸੋਲਵ ਕਰ ਸਕਦੇ, because working committee ਤਾਂ ਹਰ ਵੇਲੇ ਕਾਇਮ ਰਹਿਣੀ ਚਾਹੀਦੀ ਹੈ ਪਾਰਟੀ ਦੇ ਅਫੇਅਰਸ ਨੂੰ ਚਲਾਉਣ ਵਾਸਤੇ।
ਜੀ ਜੀ ਜੀ
ਹੁਣ ਵਰਕਿੰਗ ਕਮੇਟੀ ਵੀ ਹੈਗੀ ਆ, ਹੋਰ ਕਮੇਟੀਆਂ ਵੀ ਹੈਗੀਆਂ, ਤੇ ਇਕੱਲੀ ਕੋਰ ਕਮੇਟੀ ਟਾਰਗੇਟ ਇਸ ਕਰਕੇ ਕੀਤੀ ਆ ਕਿ ਉਹ ਲੀਡਰ ਉਹਦੇ ਵਿੱਚ ਵੋਕਲ ਸੀਗੇ ਤੇ ਉਹਨਾਂ ਦੀ ਜਿਹੜੀ ਆਵਾਜ਼ ਨੂੰ ਦਬਾਉਣ ਵਾਸਤੇ ਇੱਕ ਕਹਿ ਲਓ ਵੀ ਮਨਮਰਜ਼ੀ ਦਾ ਫੈਸਲਾ ਜਾਂ ਆਟੋਕ੍ਰੈਟਿਕ ਫੈਸਲਾ ਜਿਹਦਾ ਕੋਈ ਅਸਰ ਨਹੀਂ ਪੈਣਾ ਸੰਗਤ ਤੇ, ਇਸ ਗੱਲ ਦਾ ਕੋਈ ਅਸਰ ਨਹੀਂਗਾ ਜੋ ਵਰਕਰਾਂ।
ਜੀ ਜੀ ਹਾਂ ਹਾਂ ਵਡਾਲਾ ਜੀ, ਤੁਸੀਂ ਆਪੇ ਹੀ ਕਿਹਾ ਵਾ ਕਿ ਇਹ ਕੋਰ ਕਮੇਟੀ ਜਿਹੜੀ ਆ ਸੰਵਿਧਾਨ ਦੇ ਵਿੱਚ ਇਹਦੀ ਹੋਂਦ ਹੈ ਨਹੀਂ ਗੀ। ਸੋ ਜੇ ਗੈਰ ਸੰਵਿਧਾਨਿਕ ਸੀ ਤੇ ਪਾਰਟੀ ਇਹ ਵੀ ਕਹਿ ਸਕਦੀ ਹੈ ਕਿ ਅਸੀਂ ਇਸ ਗੈਰ ਸੰਵਿਧਾਨਿਕ ਸੰਸਥਾ ਨੂੰ ਖਤਮ ਕਰਤਾ।
ਚਲੋ ਇਹ ਤਾਂ ਜੀ ਪਾਰਟੀ ਨੂੰ ਚਲਾਉਣ ਵਾਸਤੇ ਕਮੇਟੀਆਂ ਬਹੁਤ ਸੰਧੂ ਸਾਹਿਬ ਬਣਾ ਲੈਂਦੇ ਆ, ਕਈ ਕਮੇਟੀਆਂ ਬਣ ਜਾਂਦੀਆਂ ਆ, ਐਸੀ ਗੱਲ ਕੋਈ ਨਹੀਂ।
ਜੀ
ਪਰ ਚਲੋ ਪਹਿਲਾਂ ਤਾਂ ਜੇ ਆਪਾਂ ਦੇਖੀਏ ਵਿਧਾਨ ਸ਼੍ਰੋਮਣੀ ਅਕਾਲੀ ਦਲ ਦਾ। ਤੇ ਪਹਿਲਾਂ ਹੁੰਦੀ ਸੀ ਵਰਕਿੰਗ ਕਮੇਟੀ, ਫਿਰ ਇੱਕ ਹੁੰਦੀ ਸੀ political affairs committee senior leaders ਦੀ, then ਸੀਗੀ ਆਪਣੀ ਜੀ ਪਾਰਲੀਮੈਂਟਰੀ ਬੋਰਡ, ਜਦੋਂ ਟਿਕਟਸ ਦੀ ਸਿਲੈਕਸ਼ਨ ਕਰਨ ਦਾ ਟਾਈਮ ਆਉਂਦਾ ਸੀਗਾ।
ਜੀ ਜੀ ਜੀ
ਪਰ ਚਲੋ ਕੋਈ ਸਿਸਟਮ ਅਡਾਪਟ ਕਰ ਲਿਆ, ਉਹਦੇ 'ਚ ਕੋਈ ਗਲਤ ਨਹੀਂ ਹੈ।
ਜੀ
ਬਟ ਜੇ ਹੁਣ ਕੋਰ ਕਮੇਟੀ ਵੀ ਅਲਟੀਮੇਟ ਡਿਸਾਈਡਿੰਗ ਬਾਡੀ ਆ ਅਕਾਲੀ ਦਲ ਦੀ, ਤੇ ਆਪਾਂ ਉਹ ਸਿਰਫ ਉਹਦੀਆਂ ਮੀਟਿੰਗਸ ਕਰਦੇ ਆ, ਬਾਕੀ ਤਾਂ ਜਿਹੜੀ ਕਮੇਟੀ ਆ ਉਹਦੀ ਕਦੀ ਮੀਟਿੰਗ ਹੋਈ ਨਹੀਂ, ਕਿਤੇ ਬਹੁਤ ਟਾਈਮ ਬਾਅਦ ਹੁੰਦੀ ਜਦੋਂ ਲੋੜ ਪੈਂਦੀ ਆ।
ਹੂੰ ਹੂੰ ਜੀ ਪੀਐਸਸੀ ਦੀ ਵਡਾਲਾ ਜੀ, ਪੀਐਸਸੀ ਦੀ ਮੀਟਿੰਗ ਔਰ ਪੀਐਸਸੀ ਦੇ ਕਿੰਨੇ ਮੈਂਬਰ ਹੈ ਔਰ ਪੀਐਸਸੀ ਦੀ ਲਾਸਟ ਮੀਟਿੰਗ ਕਦੋਂ ਹੋਈ ਤੁਹਾਡੀ?
ਹੁਣ ਤਾਂ ਜੀ ਪੋਲੀਟੀਕਲ ਅਫੇਅਰ ਕਮੇਟੀ ਹੈ ਨਹੀਂ ਗੀ ਸੰਧੂ ਸਾਹਿਬ, ਤੁਹਾਡੇ ਧਿਆਨ ਵਿੱਚ ਲਿਆਉਂਦੇ ਆ।
ਅੱਛਾ,
ਹੁਣ ਤਾਂ ਵਰਕਿੰਗ ਕਮੇਟੀ ਆ, ਉਹ ਤੋਂ ਬਾਅਦ ਜਨਰਲ ਕੌਂਸਲ ਬਣਾਈ ਸੀਗੀ, ਤੇ ਆਪਣੇ ਇਹੀ ਆਪਣੇ ਦੋ ਤਿੰਨ ਕਮੇਟੀਜ਼ ਆ, ਪਾਰਲੀਮੈਂਟਰੀ ਬੋਰਡ ਵੀ ਹੈ ਨਹੀਂਗਾ।
ਓਕੇ।
ਤੇ ਸੋ ਇਹ ਤਾਂ ਜਿਵੇਂ
ਤੇ ਵਰਕਿੰਗ ਕਮੇਟੀ ਦੀ ਕਦੋਂ ਮੀਟਿੰਗ ਹੋਈ? ਲਾਸਟ ਵਰਕਿੰਗ ਕਮੇਟੀ ਦੀ ਮੀਟਿੰਗ ਕਦੋਂ ਹੋਈ?
ਵਰਕਿੰਗ ਕਮੇਟੀ ਦੀ ਮੀਟਿੰਗ ਜਦੋਂ ਆਹ ਸਾਰਾ ਇਸ਼ੂ ਆਪਣੇ ਨਾ ਹੀ ਲੋਕਾਂ ਦੇ ਸਾਹਮਣੇ ਉੱਭਰ ਕੇ ਆਇਆ 2024 ਦੀ ਲੋਕ ਸਭਾ ਇਲੈਕਸ਼ਨ ਤੋਂ ਬਾਅਦ, ਜਦੋਂ ਅਸੀਂ ਇਹ ਗੱਲ ਆਖੀ ਸੀ ਕਿ ਆਪਾਂ ਨੂੰ ਕੋਈ ਚੇਂਜ ਲੈ ਕੇ ਆਉਣੀ ਚਾਹੀਦੀ ਹੈ ਜਾਂ ਸੁਧਾਰ ਚਾਹੀਦਾ, ਜਾਂ ਆਪਣੇ ਜੋ ਵਰਕਰ ਡਿਮਾਂਡ ਕਰ ਰਹੇ ਆ, ਆਪਣਾ ਹਾਲਾਤ ਇੰਨੇ ਕਮਜ਼ੋਰ ਹੋ ਗਏ, ਆਪਾਂ ਬਹੁਤ ਥੱਲੇ ਆ ਗਏ, ਤੇ ਪਾਰਟੀ ਨੂੰ ਬਚਾਉਣ ਵਾਸਤੇ ਆਪਾਂ ਨੂੰ ਕੋਈ ਉਪਰਾਲਾ ਕਰਨ ਦੀ ਲੋੜ ਆ।
ਹੂੰ ਹੂੰ ਜੀ ਜੀ ਹੂੰ
ਫਿਰ ਇਹਨਾਂ ਨੇ ਸਾਰੀਆਂ ਜਿਹੜੀਆਂ ਜ਼ਿਲ੍ਹਾ ਜਥੇਦਾਰ ਵੀ ਸੱਦੇ ਤੇ ਵਰਕਿੰਗ ਕਮੇਟੀ ਵੀ ਬੁਲਾਈ, ਤੇ ਹੋਰ ਵੀ ਜਿਹੜੇ ਵਿੰਗਸ ਆ ਉਹਨਾਂ ਨੂੰ ਸੱਦ ਕੇ ਇਹਨਾਂ ਨੇ ਉਹਨਾਂ ਸਾਰਿਆਂ ਤੋਂ ਭਰੋਸਾ ਲਿਆ ਕਿ ਸਾਰੇ ਭਰੋਸਾ ਕਰਦੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਪਰ।
ਜੀ ਹਾਂ ਹੂੰ ਹੂੰ
ਤੇ ਉਹ ਤਾਂ ਮੈਂ ਫੇਰ ਕਹਿੰਦਾ, ਜਦੋਂ ਲੋੜ ਹੁੰਦੀ ਆ ਬੁਲਾਉਂਦੇ ਆ, ਨਹੀਂ ਲੋੜ ਹੁੰਦੀ ਤਾਂ ਕੋਈ ਨਹੀਂ ਪੁੱਛਦਾ ਆਪਣੇ ਵਰਕਿੰਗ ਕਮੇਟੀ ਨੂੰ।
ਓਕੇ। ਹੂੰ ਹੂੰ
ਤੇ ਸੋ ਕੋਰ ਕਮੇਟੀ ਵੀ ਦੇਖੋ ਫੈਸਲੇ ਕਰਦੀ ਆਈ ਆ, ਠੀਕ ਆ। ਕੋਰ ਕਮੇਟੀ ਸਾਰੀ ਸੀਨੀਅਰ ਲੀਡਰਸ਼ਿਪ ਉਹਦੇ ਮੈਂਬਰਸ ਹੁੰਦੇ ਨੇ, ਪਰ ਜੇ ਹੁਣ ਆਪਾਂ ਇਸ ਤਰੀਕੇ ਨਾਲ ਇਦਾਂ ਇਹਦੇ ਸੈਂਸਿਟਿਵ ਟਾਈਮ ਤੇ ਆ ਕੇ, ਜਦੋਂ ਬੜਾ ਗੰਭੀਰ ਕਹਿ ਲਓ ਸੰਕਟ ਆ ਪਾਰਟੀ ਉੱਪਰ, ਤੇ ਜਾਂ ਤਾਂ ਜਿਹੜੀ ਗੱਲ ਸਾਰੀ ਸੰਗਤ ਡਿਮਾਂਡ ਕਰਦੀ ਆ ਕਿ ਪ੍ਰਧਾਨ ਸਾਹਿਬ ਵੀ ਅਸਤੀਫਾ ਦੇਣ, ਤੇ ਅਸਤੀਫਾ ਦੇ ਕੇ ਉਹਨਾਂ ਨੂੰ ਨਿਮਰਤਾ ਨਾਲ ਪੇਸ਼ ਹੋਣਾ ਚਾਹੀਦਾ ਉੱਥੇ ਅਕਾਲ ਤਖਤ ਸਾਹਿਬ ਦੇ ਅੱਗੇ, ਤੇ ਫਿਰ ਤਾਂ ਲੋਕ ਉਸ ਗੱਲ ਨੂੰ ਪ੍ਰਵਾਨ ਕਰਨਗੇ।
ਹੂੰ ਜੀ ਹੂੰ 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 ਜੀ ਹੂੰ ਹੂੰ ਜੀ
ਤੇ ਜੇ ਆਪਾਂ ਆਪਣੇ ਵਾਸਤੇ ਕੋਈ ਫੈਸਲਾ ਲੈਂਦੇ ਨਹੀਂ ਤੇ ਬਾਕੀਆਂ ਦੇ ਉੱਪਰ ਆਪਣਾ ਫੈਸਲਾ ਆਪਾਂ ਥੋਪਦੇ ਆ ਜਾਂ ਠੋਕਦੇ ਆ, ਤੇ ਫਿਰ ਉਹਦਾ ਕੋਈ ਚੰਗਾ ਰਿਜ਼ਲਟ ਨਹੀਂ ਨਿਕਲਣ ਵਾਲਾ। ਅਗੇਨ ਇਹ ਸ਼ੋਅ ਕਰਦਾ ਕਿ ਜੋ ਉਹਨਾਂ ਨੂੰ ਚੰਗਾ ਲੱਗਦਾ, ਉਹਨਾਂ ਦੀ ਜਿਹੜੀ ਸਿਆਸੀ ਫਾਇਦੇ ਵਾਸਤੇ ਜਾਂ ਜੋ ਉਹਨਾਂ ਨੂੰ ਆਪਣੇ ਮਫਾਜ਼ ਲਈ ਬਿਹਤਰ ਲੱਗਦਾ ਆ, ਉਹ ਫੈਸਲੇ ਲੈ ਲੈਂਦੇ ਆ। ਉੱਥੇ ਕੋਈ ਬਹੁਤੀ ਚਲੋ ਆਪਣੇ ਉਹ ਵੱਖਰਾ ਉਹਨਾਂ ਨੇ ਜਿਹੜੀ ਲਹਿਰ ਬਣਾ ਲਈ ਆ, ਤੇ ਪਰ ਇਹ ਜਿਹੜੇ ਫੈਸਲੇ ਆ ਜੀ, ਇਹ ਸੰਗਤ ਨੇ ਅਲਟੀਮੇਟਲੀ ਨਹੀਂ ਪ੍ਰਵਾਨ ਕਰਨੇ, ਨਾ ਹੀ ਇਹਦਾ ਕੋਈ ਅਕਾਲੀ ਦਲ ਨੂੰ ਇਹਦਾ ਕੋਈ ਫਾਇਦਾ ਹੋਣਾ ਆ।
ਜੀ ਹੂੰ ਹੂੰ
ਇਹ ਫਿਰ ਸੁਨੇਹਾ ਹੀ ਗਿਆ ਕਿ ਮਨਮਰਜ਼ੀ ਦੇ ਨਾਲ ਜਦੋਂ ਜੀ ਕਰਦਾ ਆ ਕੋਈ ਕਮੇਟੀ ਬਣਾ ਲਓ, ਕੋਈ ਢਾਹ ਲਓ, ਤੇ ਇਹ ਜਿਹੜਾ ਹੈਗਾ ਡੈਮੋਕ੍ਰੈਟਿਕ ਸਿਸਟਮ ਨਹੀਂ ਹੈਗਾ ਪਾਰਟੀ ਚਲਾਉਣ ਦਾ।
ਵਡਾਲਾ ਜੀ, ਵਡਾਲਾ ਜੀ, ਇੱਕ ਤਰੀਕੇ ਨਾਲ ਕੋਰ ਕਮੇਟੀ ਜਿਹੜੇ 25 ਮੈਂਬਰ ਜਿਹੜੀ ਕਮੇਟੀ ਸੀ, ਉਹਦੇ ਚੋਂ 8 ਮੈਂਬਰ ਤੁਹਾਡੇ ਨਾਲ ਨੇ ਜੋ ਮੀਡੀਆ 'ਚ ਆਇਆ ਵਾ। ਇਹਦਾ ਮਤਲਬ ਇਹ ਆ ਵੀ ਜਿਹੜਾ ਤੁਹਾਡਾ ਗਰੁੱਪ ਆ ਜਾਂ ਜਿਹੜਾ ਨਾਰਾਜ਼ ਧੜਾ ਵਾ, ਉਹਨੂੰ ਇੱਕ ਤਰੀਕੇ ਨਾਲ ਖੁੱਲ੍ਹੀ ਚੁਣੌਤੀ ਦਿੱਤੀ ਹੈ ਸੁਖਬੀਰ ਸਿੰਘ ਬਾਦਲ ਔਰ ਉਹਨਾਂ ਦੇ ਸਾਥੀਆਂ ਨੇ। ਸੋ ਤੁਸੀਂ ਕੀ ਕਰਨ ਜਾ ਰਹੇ ਜੇ ਇਹਦੇ ਬਾਰੇ?
ਦੇਖੋ, ਚੈਲੰਜ ਤਾਂ ਜੀ ਹੈਗਾ ਆ ਸਾਰੇ ਸਿੱਖ ਪੰਥ ਦੇ ਸਾਹਮਣੇ ਸੰਧੂ ਸਾਹਿਬ।
ਜੀ।
ਤੇ ਇਹ ਅਸੀਂ ਤਾਂ ਚਲੋ ਪਹਿਲਾਂ ਹੀ ਜਦੋਂ ਲਾਸਟ ਕੋਰ ਕਮੇਟੀ ਦੀ ਮੀਟਿੰਗ ਹੋਈ ਆ, ਉਹਦੇ 'ਚ ਆਪਣਾ ਜਿਹੜਾ ਹੈਗਾ ਸਟੈਂਡ ਬਿਲਕੁਲ ਸਾਫ਼ ਕਰਕੇ ਆਏ ਸੀ, ਪੱਖ ਸਹੀ ਪੇਸ਼ ਕਰਕੇ ਆਏ ਸੀਗੇ ਅਕਾਲ ਤਖਤ ਸਾਹਿਬ ਦੇ ਆਪਣੇ ਮੁਤਲਕ ਵੀ ਤੇ ਲੀਡਰਸ਼ਿਪ ਨੂੰ ਲੈ ਕੇ ਵੀ।
ਜੀ ਜੀ
ਨੋ ਡਾਊਟ ਕਿ ਲੀਡਰਸ਼ਿਪ ਦੀਆਂ ਗੱਲਾਂ ਚਲੋ ਬਾਰ-ਬਾਰ ਨਹੀਂ ਹੋਈਆਂ, ਪਹਿਲਾਂ ਹੋਈਆਂ ਸੀਗੀਆਂ।
ਜੀ
ਕਲੀਅਰ ਕਲੀਅਰ ਕੱਟ ਜਦੋਂ ਆਪਣੇ ਅਸੈਂਬਲੀ ਦਾ ਰਿਜ਼ਲਟ ਆਇਆ 2022 ਦਾ, ਬਟ ਫਿਰ ਵੀ ਹਰ ਫੋਰਮ ਤੇ ਅਸੀਂ ਆਪਣੀ ਆਵਾਜ਼ ਜੋ ਬਣਦੀ ਆ, ਜੋ ਲੋਕ ਚਾਹੁੰਦੇ ਆ ਤੇ ਜੋ ਸਮਾਂ ਮੰਗ ਕਰਦਾ ਸੀ, ਉਠਾਉਂਦੇ ਗਏ।
ਜੀ ਜੀ
ਹੁਣ ਚੈਲੰਜ ਤਾਂ ਐਡਾ ਵੱਡਾ ਅਕਾਲੀ ਦਲ ਦੇ ਸਾਹਮਣੇ ਹੈ ਕਿ ਅਕਾਲੀ ਦਲ ਜੇ ਇਸ ਪੋਜੀਸ਼ਨ ਤੇ ਆ ਗਿਆ, ਜੇ ਆਪਾਂ ਕਲੈਕਟਿਵਲੀ ਇਕੱਠੇ ਹੋ ਕੇ ਸਿਰ ਜੋੜ ਕੇ ਨਹੀਂ ਉਹਨੂੰ ਫੇਸ ਕਰਾਂਗੇ, ਕੰਮ ਕਰਾਂਗੇ, ਸਟਰਗਲ ਕਰਾਂਗੇ ਅਕਾਲੀ ਦਲ ਵਾਸਤੇ, ਪੰਥ ਲਈ, ਫਿਰ ਤਾਂ ਕੁਝ ਵੀ ਨਹੀਂ ਆਪਾਂ ਨੂੰ ਲਾਭ ਹੋਣਾ, ਕੋਈ ਫਾਇਦਾ ਨਹੀਂ ਹੋਣਾ।
ਹੂੰ ਹੂੰ ਹੂੰ
ਤੇ ਇਹ ਤਾਂ ਇੱਕ ਤਰ੍ਹਾਂ ਦੀ ਸੰਧੂ ਸਾਹਿਬ ਇਸ ਵੇਲੇ ਅਕਾਲੀ ਦਲ ਇੱਕ ਸੈਲਫ ਡਿਫੀਟਿੰਗ ਮੋਡ ਵਿੱਚ ਆ ਗਿਆ। ਇੱਕ ਦੂਜੇ ਨੂੰ ਢਾਉਣ ਲੱਗ ਪਏ ਸਾਰੇ ਲੀਡਰਸ।
ਓਕੇ।
ਆਪਣਾ ਜਿਹੜਾ ਹੈਗਾ ਓਪੋਨੈਂਟ ਉਹ ਤਾਂ ਬਾਹਰ ਆ, ਉਹ ਆਪਣੇ ਸਾਹਮਣੇ ਖੜਾ ਆ, ਚਾਹੇ ਉਹ ਦਿੱਲੀ ਦੀ ਸਰਕਾਰ ਹੋਵੇ ਜਾਂ ਹਾਕਮ ਹੋਣ ਇੱਥੇ ਦੇ ਜਾਂ ਉੱਥੇ ਦੇ, ਉਹ ਆਪਣੇ ਪੰਥ ਨੂੰ ਕਮਜ਼ੋਰ ਕਰਨਾ ਚਾਹੁੰਦੇ ਆ।
ਹੂੰ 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 ਜੀ
ਸਾਡੇ 'ਚ ਉਹ ਡਿਵੀਜ਼ਨ ਕ੍ਰੀਏਟ ਕਰ ਰਹੇ, ਵੰਡੀਆਂ ਪਾ ਰਹੇ ਆ, ਬਹੁਤ ਧੜਿਆਂ 'ਚ ਸਿੱਖ ਵੰਡੇ ਗਏ।
ਸ਼ੋਰ
ਤੇ ਜੇ ਚੈਲੰਜ ਅਸਲ ਉਹ ਆ, ਜੇ ਆਪਾਂ ਉਹਨੂੰ ਫੇਸ ਕਰੀਏ, ਤੇ ਜੇ ਆਪਾਂ ਉਸ ਚੈਲੰਜ ਨੂੰ ਫੇਸ ਨਹੀਂ ਕਰਨਾ, ਇੱਕ ਦੂਜੇ ਨੂੰ ਹੀ ਆਪਾਂ ਢਾਈ ਜਾਣਾ ਆ, ਆਪਣੇ ਆਪ ਨੂੰ ਕਮਜ਼ੋਰ ਕਰੀ ਜਾਣਾ, ਫਿਰ ਤਾਂ ਇਹਦਾ ਕੋਈ ਮਤਲਬ ਕਿਤੇ ਆਪਾਂ ਪਹੁੰਚਣਾ ਨਹੀਂ। ਫਿਰ ਇਦੂੰ ਵੀ ਗਾਂਹ ਥੱਲੇ ਜਾਵਾਂਗੇ। ਫਿਰ ਜਿਹੜੇ ਲੋਕਾਂ ਨੇ ਪਹਿਲਾਂ ਸਾਡੇ ਤੇ ਵਿਸ਼ਵਾਸ ਕਰਨਾ ਛੱਡਤਾ ਤੇ ਲੋਕਾਂ ਨੂੰ ਭਰੋਸਾ ਹੀ ਨਹੀਂ ਰਿਹਾ ਅਕਾਲੀ ਲੀਡਰਸ਼ਿਪ ਉੱਪਰ, ਤੇ ਅਸੀਂ ਤਾਂ ਭਰੋਸਾ ਕਾਇਮ ਕਰਨ ਜਾ ਰਹੇ ਹਾਂ, ਤੇ ਜੇ ਭਰੋਸਾ ਨਾ ਬਣਿਆ ਤੇ ਫਿਰ ਉਹ ਇਦਾਂ ਦੇ ਫੈਸਲਿਆਂ ਦਾ ਕੋਈ ਆਪਣੇ ਲਾਭ ਨਹੀਂ ਹੋਣਾ ਸੰਧੂ ਸਾਹਿਬ।
ਸ਼ੋਰ। ਵਡਾਲਾ ਜੀ, ਤੁਸੀਂ ਪਿੱਛੇ ਜੇ ਫੈਸਲਾ ਕੀਤਾ ਸੀਗਾ ਅਕਾਲੀ ਦਲ ਸੁਧਾਰ ਲਹਿਰ ਸ਼ੁਰੂ ਕਰਨ ਦਾ, ਸੋ ਤੁਸੀਂ ਉਹਦੇ ਕਨਵੀਨਰ ਜੇ, ਕਦੋਂ ਸ਼ੁਰੂ ਕਰਨ ਜਾ ਰਹੇ ਜੇ?
ਸੰਧੂ ਸਾਹਿਬ, ਅਸੀਂ ਆਪਣੀ ਤਿਆਰੀ ਲਗਾਤਾਰ ਕਰੀ ਜਾ ਰਹੇ ਹਾਂ, ਪ੍ਰੋਗਰਾਮ ਅਸੀਂ ਉਲੀਕ ਰਹੇ ਹਾਂ ਤੇ ਅਸੀਂ ਜੋ ਪੜਾਅ ਦਰ ਪੜਾਅ ਕਰਨਾ ਆ ਜਾਂ ਸਾਡੇ ਆਪਣੇ ਪ੍ਰੋਗਰਾਮ ਵਿੱਚ ਹੈਗਾ, ਅਸੀਂ ਉਹ ਸਾਰਾ ਜਿਹੜਾ ਹੈਗਾ ਉਹਨੂੰ ਆਪਣੇ ਉਹਦੇ ਵਿੱਚ ਲੈ ਕੇ ਆ ਰਹੇ ਹਾਂ ਆਪਣੀ ਪਲੈਨਿੰਗ ਵਿੱਚ।
ਓਕੇ ਓਕੇ ਹੂੰ ਹੂੰ ਓਕੇ।
ਜਾਂ ਆਉਣ ਵਾਲੇ ਸਮੇਂ 'ਚ ਉਹਨੂੰ ਕਰਾਂਗੇ, ਕਰਨ ਜਾ ਰਹੇ ਹਾਂ। ਬਟ ਵੱਡੀ ਗੱਲ ਸੀ ਵੀ ਸਾਡੇ ਮਨਾਂ 'ਚ, ਸਾਰਿਆਂ ਦੇ, ਹਰ ਗੁਰਸਿੱਖ ਦੇ ਮਨਾਂ 'ਚ ਅਕਾਲ ਤਖਤ ਸਾਹਿਬ ਦਾ ਬਹੁਤ ਜ਼ਿਆਦਾ ਸਤਿਕਾਰ ਆ, ਸਭ ਤੋਂ ਜ਼ਿਆਦਾ ਸਤਿਕਾਰ ਆ।
ਜੀ
ਤੇ ਬਤੌਰ ਗੁਰਸਿੱਖ ਹੁੰਦੇ ਹੋਏ ਅਸੀਂ ਦੇਖਦੇ ਸੀ ਵੀ ਚਲੋ ਅਕਾਲ ਤਖਤ ਸਾਹਿਬ ਵੱਲੋਂ ਕੀ ਆਦੇਸ਼ ਆਉਂਦਾ, ਅਕਾਲ ਤਖਤ ਸਾਹਿਬ ਵੱਲੋਂ ਕੀ ਸਾਡੇ ਵਾਸਤੇ ਹੁਕਮ ਆਉਂਦਾ ਆ।
ਜੀ
ਇਸ ਕਰਕੇ ਬਹੁਤੀ ਜ਼ਿਆਦਾ ਕਾਹਲੀ ਵੀ ਨਹੀਂ ਕਰ ਰਹੇ, ਲੇਕਿਨ ਸਾਨੂੰ ਸੰਗਤ ਕਹਿ ਰਹੀ ਆ, ਵਰਕਰ ਕਹਿ ਰਹੇ ਨੇ ਕਿ ਆਪਾਂ ਚਲੋ ਆਪਾਂ ਨੂੰ ਮੂਵ ਕਰਨਾ ਚਾਹੀਦਾ, ਅੱਗੇ ਵਧਣਾ ਚਾਹੀਦਾ।
ਜੀ
ਪਰ ਸਮੇਂ ਦੇ ਨਾਲ ਅਸੀਂ ਸਾਰਾ ਕੁਝ ਕਰਾਂਗੇ, ਸਾਰਾ ਕੁਝ ਸਾਡੇ ਆਪਣੇ ਧਿਆਨ ਵਿੱਚ ਹੈਗਾ। ਪਰ ਵੱਡੀ ਜਿਹੜੀ ਟੇਕ ਹੈ ਇਸ ਵੇਲੇ ਸਾਰਿਆਂ ਦੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਆ, ਸਿੰਘ ਸਾਹਿਬਾਨਾਂ ਤੇ ਆ, ਕਿ ਅੱਗੇ ਵੀ ਇਦਾਂ ਦੇ ਸੰਕਟ ਆਏ ਸਿੱਖ ਪੰਥ ਦੇ ਸਾਹਮਣੇ, ਇਦੋਂ ਵੀ ਗੰਭੀਰ ਸੰਕਟ ਆਏ ਤੇ ਉਦੋਂ ਵੀ ਸਿੰਘ ਸਾਹਿਬਾਨਾਂ ਦਾ ਬੜਾ ਅਹਿਮ ਰੋਲ ਰਿਹਾ ਪੰਥ ਨੂੰ ਇਕੱਠਾ ਕਰਨ ਲਈ, ਪੰਥ ਨੂੰ ਇਕਜੁੱਟ ਆਪਣੇ ਕਰਨ ਵਾਸਤੇ, ਲਿਆਉਣ ਵਾਸਤੇ।
ਹੂੰ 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 ਜੀ ਹੂੰ ਜੀ।
ਤੇ ਕੋਈ ਇਦਾਂ ਦੀ ਸ਼ਖਸੀਅਤ ਮੂਹਰੇ ਆਪਣੇ ਜਿਹੜੀ ਲੱਗ ਸਕੇ, ਜਿਹੜੀ ਸ਼ਖਸੀਅਤ ਨੂੰ ਸਾਰਾ ਸਿੱਖ ਪੰਥ ਪ੍ਰਵਾਨ ਕਰੇ, ਸਾਰੇ ਅਕਾਲੀ ਦਲ ਦੇ ਜਿੰਨੇ ਵੀ ਗਰੁੱਪ ਆ ਸਾਰੇ ਉਹਨੂੰ ਐਕਸੈਪਟ ਕਰ ਲੈਣ, ਤਾਂ ਕਿ ਪੰਥ ਦੀ ਸ਼ਕਤੀ ਨੂੰ ਆਪਾਂ ਕੇਂਦਰਿਤ ਕਰ ਸਕੀਏ, ਫੋਕਸ ਕਰ ਸਕੀਏ, ਤੇ ਫਿਰ ਆਪਾਂ ਲੜਾਈ ਲੜੀਏ ਜਿਹੜੇ ਸਾਡੇ ਵਿਰੋਧੀ ਆ ਉਹਨਾਂ ਨਾਲ।
ਵਡਾਲਾ ਜੀ, ਜੀ ਵਡਾਲਾ ਜੀ, 3-4 ਦਿਨ ਪਹਿਲੋਂ ਜਿਹੜੇ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਨੇ ਸਰਬਜੀਤ ਸਿੰਘ ਖਾਲਸਾ, ਉਹਨਾਂ ਦਾ ਇੱਕ ਕਿਸੇ ਇੰਟਰਵਿਊ ਦੇ ਵਿੱਚ ਉਹਨਾਂ ਨੇ ਕਿਹਾ ਕਿ ਇੱਕ ਨਵੇਂ ਪੰਥਕ ਧਿਰ ਦੀ ਲੋੜ ਆ। ਤੁਸੀਂ ਕੀ ਕਹੋਗੇ? ਕੀ ਤੁਹਾਡੀ ਸਰਬਜੀਤ ਸਿੰਘ ਖਾਲਸਾ ਨਾਲ ਜਾਂ ਉਹਨਾਂ ਦੇ ਸਾਥੀਆਂ ਨਾਲ ਕਿਤੇ ਗੱਲ ਹੋਈ ਹੈ ਕੋਈ?
ਦੇਖੋ ਜੀ, ਗੱਲ ਤਾਂ ਡਾਇਰੈਕਟਲੀ ਮੇਰੀ ਤਾਂ ਨਹੀਂ ਹੋਈ, ਬਾਕੀ ਕਈ ਲੀਡਰਸ ਦੇ ਉਹਨਾਂ ਦੇ ਨਾਲ ਲਿੰਕ ਹੈਗੇ ਆ, ਤੇ ਚਾਹੇ ਉਹ ਸਰਬਜੀਤ ਸਿੰਘ ਖਾਲਸਾ ਜੀ ਆ ਜਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਪਰਿਵਾਰ ਆ।
ਹੂੰ ਅੱਛਾ
ਤੇ ਚਲੋ ਉਹਨਾਂ ਦੋਵਾਂ ਨੂੰ ਸੰਗਤਾਂ ਨੇ, ਵੋਟਰਾਂ ਨੇ ਬਹੁਤ ਵੱਡੀ ਜਿਹੜੀ ਹੈਗੀ ਸਪੋਰਟ ਕਰਕੇ ਤਾਂ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਇਆ।
ਜੀ ਜੀ
ਹੁਣ ਉਹਨਾਂ ਦਾ ਆਪਣਾ ਫੈਸਲਾ ਇਹ ਵੀ ਚਲੋ ਉਹ ਚਾਹੁੰਦੇ ਅਸੀਂ ਵੀ ਸਿੱਖ ਪੰਥ ਦੇ ਵਿੱਚ ਆਪਣਾ ਯੋਗਦਾਨ ਪਾਉਣਾ, ਸੇਵਾ ਕਰਨੀ, ਲੇਕਿਨ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਵੀ ਜਿਨ੍ਹਾਂ ਦੇ ਖਿਆਲ ਰਲਦੇ ਆ, ਜਿਵੇਂ ਆਪਾਂ ਹਮ ਖਿਆਲੀ ਕਹਿੰਦੇ ਆ, ਜਿਹੜੇ ਲੀਡਰ ਨੇ, ਅਕਾਲੀ ਦਲ ਦੇ ਗਰੁੱਪ ਨੇ, ਉਹਨਾਂ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਤਾਂ ਕਿ ਆਪਾਂ ਇੱਕ ਬਹੁਤ ਤਕੜੇ ਹੋ ਕੇ ਪੰਥ ਨੂੰ ਇਕੱਠਾ ਕਰਕੇ ਤੇ ਫਿਰ ਆਪਾਂ ਸਾਰੇ ਅੱਗੇ ਵਧੀਏ, ਜੋ ਵੀ ਸਾਡੇ ਮੂਹਰੇ ਚੈਲੰਜਸ ਨੇ, ਇਸ਼ੂਜ਼ ਨੇ, ਉਹਨਾਂ ਨੂੰ ਆਪਾਂ ਫੇਸ ਕਰ ਸਕੀਏ, ਐਡਰੈਸ ਕਰ ਸਕੀਏ।
ਜੀ ਹੂੰ ਹੂੰ ਜੀ ਰਾਈਟ
ਇਹਦੇ ਵਿੱਚ ਦੇਖੋ ਆਪਣੇ ਸੰਧੂ ਸਾਹਿਬ, ਸਿੱਖ ਲੀਡਰਸ਼ਿਪ ਵਿੱਚ ਇਸ ਵੇਲੇ ਜੇ ਕਹੀਏ ਜਾਂ ਪੰਜਾਬ ਦੀ ਲੀਡਰਸ਼ਿਪ ਕਹਿ ਸਕਦੇ ਹੋ, ਚ ਵੈਕਿਊਮ ਆ।
ਸ਼ੋਰ ਜੀ
ਵੈਕਿਊਮ ਹਜੇ ਕੋਈ ਭਰ ਨਹੀਂ ਰਿਹਾ।
ਵੈਕਿਊਮ ਭਰਨ ਦੀ ਕੋਸ਼ਿਸ਼ ਕਈ ਆਪਣੇ ਲੀਡਰ ਵੀ ਕਰ ਰਹੇ ਆ, ਕਈ ਆਪਣੇ ਜਿਹੜੇ ਹੈਗੇ ਆ ਗਰੁੱਪ ਵੀ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਸੋ ਅਲਟੀਮੇਟਲੀ ਤਾਂ ਇਹ ਜਿਹੜਾ ਵੈਕਿਊਮ ਆ ਸਿੱਖ ਲੀਡਰਸ਼ਿਪ ਦੇ ਵਿੱਚ ਜਾਂ ਪੰਜਾਬ ਦੇ ਸਾਹਮਣੇ, ਇਹ ਭਰ ਹੋਣਾ ਹੀ ਆ।
ਜੀ
ਹੁਣ ਇਹਦੇ ਵਿੱਚ ਕੌਣ ਕੌਣ ਆਊਗਾ, ਕਿਹੜੇ ਕਿਹੜੇ ਸ਼ਾਮਲ ਹੋਣਗੇ, ਟਾਈਮ ਦੱਸੂਗਾ ਜੀ।
ਜੀ
ਸੋ ਉਸ ਜਿਹੜੀ ਦਿਸ਼ਾ ਵੱਲ ਉਹਨਾਂ ਦਾ ਜਿਹੜਾ ਇਹ ਆਪਣੇ ਹੈਗਾ ਫੈਸਲਾ ਆ ਖਾਲਸਾ ਜੀ ਦਾ ਕਿ ਸਿੱਖਾਂ ਦੇ ਵਿੱਚ ਜਿਹੜਾ ਖਲਾਅ ਪੈਦਾ ਹੋ ਗਿਆ, ਉਹ ਖਲਾਅ ਨੂੰ ਕਿਵੇਂ ਭਰਿਆ ਜਾਵੇ।
ਸ਼ੋਰ
ਪਰ ਅਸੀਂ ਚਾਹੁੰਦੇ ਹਾਂ ਕਿ ਖਲਾਅ ਸਾਰੇ ਇਕੱਠੇ ਹੋ ਕੇ ਭਰੀਏ, ਇਹਦੇ ਵਿੱਚ ਆਪਾਂ ਡਿਵਾਈਡ ਨਾ ਹੋਈਏ, ਆਪਣੇ ਧੜੇ ਨਾ ਬਣਨ।
ਸ਼ੋਰ
ਆਪਣਾ ਜਿਹੜਾ ਹੈਗਾ ਜਿਹੜੀ ਵੰਡ ਆ ਜਾਂ ਜਿਹੜੀ ਡਿਸਯੂਨਿਟੀ ਆ, ਉਹ ਆਪਣਾ ਨੁਕਸਾਨ ਕਰੂਗੀ। ਸੋ ਸਭ ਨੂੰ ਯੂਨਾਈਟਿਡਲੀ ਆਪਣੇ ਜਿਹੜੇ ਹੈਗੇ ਆ ਚੈਲੰਜਸ ਫੇਸ ਕਰਨੇ ਚਾਹੀਦੇ ਆ, ਚਾਹੇ ਉਹ ਕੋਈ ਗਰੁੱਪ ਹੋਵੇ, ਜਿਨ੍ਹਾਂ ਦੇ ਖਿਆਲ ਰਲਦੇ ਹੋਣ ਤੇ ਉਹਨਾਂ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ ਜੀ।
ਸ਼ੋਰ। ਬਹੁਤ ਮਿਹਰਬਾਨੀ, thank you Gurpratap ਜੀ, ਮਿਹਰਬਾਨੀ।
Thank you ਜੀ, ਬਹੁਤ ਮਿਹਰਬਾਨੀ ਸੰਧੂ ਸਾਹਿਬ, ਵੰਸ Again ਸਤਿ ਸ਼੍ਰੀ ਅਕਾਲ।
Thank you, thank you. ਸਤਿ ਸ਼੍ਰੀ ਅਕਾਲ।